ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਅੱਜ ਲੋਕੇਸ਼ਨ ਚੇਂਜ ਹੈ। ਅੱਜ ਮੈਂ ਆਪਣੇ ਆਫਿਸ ਤੋਂ ਵੀਡੀਓ ਬਣਾ ਰਹੀ ਹਾਂ। ਥੋੜਾ ਜਲਦੀ ਫ੍ਰੀ ਹੋ ਗਏ ਸੀ, ਮੈਂ ਕਿਹਾ ਚਲੋ ਇੱਥੇ ਹੀ ਵੀਡੀਓ ਬਣਾ ਲੈਂਦੇ ਹਾਂ। ਮੈਨੂੰ ਇੱਕ ਗੱਲ ਦੱਸਿਓ, ਜਦ ਅਸੀਂ ਆਪਣੇ ਥੰਬਨੇਲ ਔਰ ਟਾਈਟਲ ਦੇ ਵਿੱਚ ਵੱਡਾ ਵੱਡਾ ਕਰਕੇ ਲਿਖਿਆ ਹੁੰਦਾ ਹੈ ਵੀ ਇਹ ਵੀਡੀਓ ਕਿਸ ਵਲੋਗਰ ਬਾਰੇ ਹੈ, ਸੋਨੂ ਬਾਰੇ ਜਾਂ ਸਹਿਜ ਅਮਨ ਬਾਰੇ ਜਾਂ ਗੁਰਜਸ ਬਾਰੇ, ਠੀਕ ਹੈ, ਤੇ ਉਹਨਾਂ ਦੇ ਜਿਹੜੇ ਸੋ ਕਾਲਡ ਫੈਨ ਹੈ, ਉਹਨਾਂ ਨੂੰ ਪਤਾ ਵੀ ਹੁੰਦਾ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਜਿਹੜੇ ਹੀਰੋ ਹੀਰੋਇਨ ਹੈਗੇ ਆ, ਉਹਨਾਂ ਦੀ ਰੱਜ ਕੇ ਕੁੱਤੇ ਖਾਨੀ ਕੀਤੀ ਹੋਣੀ ਹੈ ਜਾਂ ਬੇਇੱਜ਼ਤੀ ਕੀਤੀ ਹੋਣੀ ਹੈ, ਫਿਰ ਕਿਉਂ ਆਪਣੇ ਆਈਡਲ ਦੀ ਬੇਇੱਜ਼ਤੀ ਦੇਖਣ ਆਉਂਦੇ ਆ? ਇਹ ਕਿਹੋ ਜਿਹੇ ਫੈਨ ਹੁੰਦੇ ਆ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਜਿਹੜੀ ਸਿਰਫ ਮੇਰੀ ਵੀਡੀਓ ਨਹੀਂ, ਕਿਸੇ ਹੋਰ ਦੀ ਵੀਡੀਓ ਦੇਖ ਕੇ ਵੀ ਜਿਸ ਜਿ- ਜਿੱਥੇ ਉਹਦੀ ਸੋਨੂ ਦੀ ਜਾਂ ਕਿਸੇ ਹੋਰ ਦੀ ਅਸੀਂ ਕੁੱਤੇ ਖਾਨੀ ਕੀਤੀ ਹੋਈ ਹੈ, ਠੀਕ ਹੈ, ਉਹਦੀ ਵੀਡੀਓ ਦਾ ਰਿਵਿਊ ਵੀ ਮੇਰੇ ਕਮੈਂਟਾਂ 'ਚ ਆ ਕੇ ਦੇਖ ਰਹੇ ਆ। ਮਤਲਬ ਤੁਸੀਂ ਆਪਣੇ ਆਈਡਲ ਨੂੰ ਇੰਨਾ ਪਿਆਰ ਕਰਦੇ ਹੋ, ਚਾਹੇ ਉਹ ਸੋਨੂ ਹੋਵੇ, ਸਪੈਸ਼ਲੀ ਸੋਨੂ ਬਾਰੇ ਕਮੈਂਟ ਸੀ, ਮਤਲਬ ਇੰਨਾ ਪਿਆਰ ਕਰਦੇ ਹੋ ਵੀ ਜਿੱਥੇ ਜਿੱਥੇ ਉਹਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਮੈਂ ਤਾਂ ਹਾਲਾਂਕਿ ਬੇਇੱਜ਼ਤੀ ਕਰਦੀ ਨਹੀਂ, ਮੈਂ ਤਾਂ ਸਮਝਾਉਂਦੀ ਹੈਗੀ ਆ, ਮੈਂ ਤਾਂ ਫੁੱਲ ਰੋਸਟਿੰਗ ਵੀ ਨਹੀਂ ਰੋਸਟਿੰਗ ਵੀ ਨਹੀਂ ਕਰਦੀ ਹੈਗੀ। ਮੈਂ ਇੱਕ ਸੇਧ ਦੇਣੀ ਹੈਗੀ ਵੀ ਇਹ ਚੀਜ਼ਾਂ ਗਲਤ ਹੋ ਰਹੀਆਂ, ਇਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਇੰਪੈਕਟ ਕੀ ਪੈਣਾ ਹੈ ਜਾਂ ਕੀ ਪੈ ਰਿਹਾ ਹੈਗਾ। ਤੇ ਮਤਲਬ ਫਿਰ ਫਿਰ ਤਾਂ ਗਾਲਾਂ ਕੱਢਣ ਵਾਲੇ ਚੰਗੇ ਹੈਗੇ, ਜਦ ਕਿ ਹਜੇ ਮੈਂ ਫਾਲਤੂ ਕਿਸੇ ਨੂੰ ਇੱਕ ਲਫ਼ਜ਼ ਤੱਕ ਨਹੀਂ ਬੋਲਦੀ। ਮੇਰੇ ਸਾਰੀ ਵੀਡੀਓ ਚੱਕ ਕੇ ਦੇਖ ਲਓ ਤੁਸੀਂ। ਗੁੱਸੇ ਨਾਲ ਜ਼ਰੂਰ ਥੋੜਾ ਬੋਲ ਪੈਂਦੇ ਹਾਂ, ਆਂਦਾ ਇਹਨਾਂ ਦੀ ਹਰਕਤਾਂ ਦੇਖ ਕੇ ਗੁੱਸਾ, ਇਹਨਾਂ ਨੂੰ ਨਹੀਂ ਸਮਝ ਆ ਰਹੀ। ਮੈਂ ਤੁਹਾਨੂੰ ਲੋਟਸ ਆਫ ਐਗਜ਼ਾਮਪਲ ਦੇ ਸਕਦੀ ਹਾਂ ਜਿਹਦੇ ਵਿੱਚ ਇੱਕ ਸਮੇਂ ਤੇ ਕੋਈ ਕੋਈ ਬਲੌਗਰ ਹੋਵੇ ਜਾਂ ਕੋਈ ਇੰਸਟਾਗ੍ਰਾਮ ਤੇ ਵੀਡੀਓ ਜਾਂ ਰੀਲ ਰੀਲ ਪਾਉਂਦਾ ਹੈਗਾ, ਇੱਕ ਸਮੇਂ ਤੇ ਉਹ ਪੀਕ ਤੇ ਸੀ, ਅੱਜ ਦੀ ਡੇਟ ਦੇ ਵਿੱਚ ਉਹ ਡਿਪਰੈਸ਼ਨ 'ਚ ਜਾ ਚੁੱਕੀ ਹੈ। ਈਵਨ ਕਿ ਕਈਆਂ ਨੇ ਸੁਸਾਈਡ ਤੱਕ ਵੀ ਕਰ ਲਿਆ ਹੋਇਆ ਹੈ। ਠੀਕ ਹੈ ਜੀ, ਇਹ ਵਲੌਗਿੰਗ ਔਰ ਰੀਲਸ ਦੀ ਇਨਕਮ ਜਾਂ ਇਹ ਕੰਮ ਹੈਗਾ ਜਿਹੜਾ ਪਰਮਾਨੈਂਟ ਨਹੀਂ ਹੈਗਾ, ਪਰਮਾਨੈਂਟ ਨਹੀਂ ਹੈ ਇਹ, ਦੋ ਤਿੰਨ ਸਾਲ ਆਫਟਰ that ਕੀ ਹੈ? That's why ਅਸੀਂ ਇਹਨਾਂ ਨੂੰ ਕਹਿੰਦੇ ਪੜ੍ਹ ਲਓ, ਕੋਈ ਕੰਮ ਕਰ ਲਓ। ਗਲਤ ਕਹਿੰਦੇ ਆ? ਔਰ ਤੁਸੀਂ ਸਾਡੀ ਵੀਡੀਓ ਦੇਖਦੇ ਹੋ ਔਰ ਦੂਸਰੇ 'ਚ ਵੀ ਜਾ ਕੇ ਉਹਨਾਂ ਦੇ ਕੁੱਤੇ ਖਾਨੇ ਦੇਖ ਕੇ ਆਉਂਦੇ ਹੋ ਤੇ ਉਹਨਾਂ ਨੂੰ ਕਲੱਬ ਕਰਕੇ ਕਮੈਂਟ ਕਰਦੇ ਪਏ ਹੋ, ਉਹ ਵੀ ਬੋਲਦੀ ਪਈ ਸੀ ਤੇ ਤੂੰ ਵੀ ਬੋਲਦੀ ਪਈ ਹੈ। ਜੇ ਮੈਂ ਰੋਸਟਿੰਗ ਕਰਨ ਤੇ ਆ ਗਈ ਨਾ ਤਰੀਕੇ ਨਾਲ, ਤੇ ਇੱਕ ਵੀਡੀਓ ਨਾ ਤੁਹਾਡੇ ਕੋਲ ਚੱਲ ਹੋਣੀ। ਤੁਹਾਡਾ ਤੁਸੀਂ ਫਿਰ ਇਟਲੀ ਵਾਲੇ ਵਰਗੇ ਕੋਲ ਠੀਕ ਰਹਿੰਦੇ ਹੋ, ਉਹ ਚੰਗੀ ਤਰ੍ਹਾਂ ਫਿਰ ਜਦੋਂ ਗਾਲਾਂ ਕੱਢਦੇ ਨਾ, ਫਿਰ ਜ਼ਿਆਦਾ ਬੈਟਰ ਹੈ। ਹਾਏ, ਪਿਆਰ ਨਾਲ ਪ੍ਰੋਪਰ ਸਮਝਾ ਰਹੇ, ਇੱਥੇ ਤਾਂ ਤੁਹਾਨੂੰ ਕੋਈ ਗੱਲ ਵੀ ਨਹੀਂ ਕਰਦਾ। ਰੋਸਟਿੰਗ ਸਹੀ ਮਾਇਨੇ 'ਚ ਉਹ ਕਰਦਾ, ਅਸੀਂ ਨਹੀਂ ਕਰਦੇ। ਅਸੀਂ ਸਮਝਾ ਰਹੇ ਹਾਂ, ਜਿੰਨੇ ਵੀ ਇੱਥੇ ਬੈਠੇ ਆ ਨਾ ਲੋਕਲ, ਜਿੰਨੇ ਵੀ ਰੋਸਟਰ ਬੈਠੇ ਹੈਗੇ ਆ, ਉਹ ਸਿਰਫ ਹਜੇ ਜਸਟ ਸਮਝਾ ਹੀ ਰਹੇ ਆ, ਚਾਹੇ ਕੁੜੀ ਹੋਣ ਚਾਹੇ ਮੁੰਡੇ ਹੋਣ। ਅਸਲੀ ਰੋਸਟਿੰਗ ਉਹ ਕਰਦਾ। ਲੋ ਜੀ, ਆਕਾਸ਼ ਰੀਤ ਵਾਪਸ ਆ ਗਏ, ਦੇਖੀਏ ਇਹ ਕੀ ਕਹਿੰਦੇ ਪਏ ਆ।
ਗੱਲਾਂ ਕਰੋ। ਇਹ ਇਹਦਾ ਗਲਾ ਬਹਿ ਗਿਆ ਅੱਜ। ਠੰਡ ਕਿਉਂ ਜੀ ਜਾਂਦੀ ਜਾਂਦੀ, ਠੰਡ ਦਾ ਧਿਆਨ ਰੱਖੋ ਸਾਰੇ ਜਣੇ।
ਖਾਸ ਕਰਕੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ, ਕੱਲ ਜਾਂਦੀ ਠੰਡ ਵਾ ਤੇ।
ਨਹੀਂ, ਬੱਚਿਆਂ ਬਾਰੇ ਤੇਰੇ ਤੋਂ ਗਿਆਨ ਲੈਣ ਦੀ ਤਾਂ ਕਿਸੇ ਨੂੰ ਵੀ ਜ਼ਰੂਰਤ ਨਹੀਂ ਹੈਗੀ। ਖਾਸ ਕਰਕੇ ਬੱਚਿਆਂ ਦਾ ਧਿਆਨ ਰੱਖੋ ਜਾਂਦੀ ਠੰਡ 'ਚ, ਠੀਕ ਹੈ? ਇਹੀ ਧਿਆਨ ਤੂੰ ਆਪਣੇ ਬੱਚੇ ਦਾ ਰੱਖਿਆ ਹੁੰਦਾ ਨਾ, ਤੇ ਤੈਨੂੰ ਇਹ ਦਿਨ ਨਹੀਂ ਦੇਖਣਾ ਪੈਣਾ ਸੀ। ਤਾਂ ਸੋ that ਬੱਚਿਆਂ ਬਾਰੇ ਤੂੰ ਤਾਂ ਗਿਆਨ ਨਾ ਦੇ। ਸਾਰੇ ਜਣੇ ਆਪਣੇ ਬੱਚੇ ਬਹੁਤ ਸੋਹਣੇ ਪਾਲਦੇ ਪਏ ਆ।
ਤੇ ਕਹਿੰਦੇ ਕਹਿੰਦੇ ਵੀਰੇ ਟੂਲ ਟੈਕਸ ਆ ਗਿਆ, ਟੂਲ ਟੈਕਸ, ਟੂਲ ਟੈਕਸ।
ਬਹੁਤ ਦਿਨਾਂ ਬਾਅਦ ਆਪਾਂ ਇੱਧਰ ਨੂੰ ਆਉਣ ਲੱਗੇ ਨਾ।
ਹਾਂ, ਗੱਡੀ ਤੇ।
ਗੱਡੀ ਤੇ।
ਨਹੀਂ, ਮੈਂ ਆਇਆ ਜਾਂਦਾ ਤਾਂ ਐਵੇਂ।
ਤੁਸੀਂ ਆਏ ਹੋਗੇ, ਮੈਂ ਨਹੀਂ ਆਈ।
ਟੂਲ ਟੈਕਸ, ਟੂਲ ਟੈਕਸ ਆ ਗਿਆ, ਟੂਲ ਟੈਕਸ, ਟੋਲ ਟੈਕਸ ਹੁੰਦਾ।
ਤੁਹਾਡੇ ਚ ਫੁੱਲ ਬੜੇ ਕਹਿੰਦੇ, ਸਾਡੇ ਪਾਪੜ ਕਹਿੰਦੇ।
ਚਲੋ ਜੋ ਵੀ ਕਹਿੰਦੇ ਆ।
ਗਾਇਸ, ਮੇਰੀ ਖੰਘ ਨੂੰ ਇਗਨੋਰ ਕਰਿਓ।
ਖਾਣਾ ਵਿਚਾਰੀ।
ਇਗਨੋਰ ਹੀ ਮਤਲਬ ਕੀ ਕਰਿਓ, ਗਲਾ ਵੀ ਅੱਜ ਬੈਠਾ ਹੋਇਆ ਮੇਰਾ।
ਹਾਂ, ਤੂੰ ਆਪਣਾ ਬੱਚਾ ਇਗਨੋਰ ਕਰ ਸਕ- ਸਕਦੀ ਹੈ ਤੇ ਅਸੀਂ ਤੇ ਖੰਘ ਤਾਂ ਇਗਨੋਰ ਕਰ ਹੀ ਦੇਵਾਂਗੇ। ਫੁੱਲ ਬੜੀਆਂ ਕਹਿੰਦੇ ਕਿ ਪਾਪੜ ਕਹਿੰਦੇ ਇਹਨੂੰ, ਇਹ ਤਾਂ ਪਤਾ ਨਹੀਂ ਹੈਗਾ। ਸਿਰਫ ਇੰਨਾ ਪਤਾ ਹੈਗਾ ਵੀ ਕੈਮਰਾ ਖੋਲ ਕੇ ਬਕਵਾਸ ਕਿੱਦਾਂ ਕਰਨੀ ਹੈਗੀ।
ਮੈਨੂੰ ਪਤਾ ਲੰਘਣੀ ਨਹੀਂ। ਚਲੋ ਵੀ ਮਿੱਤਰੋ, ਬਾਕੀ ਕਰਨ ਹੁਣਾਂ ਦਾ ਵਿਆਹ ਵੀ ਆ ਰਿਹਾ ਛੇਤੀ।
ਹਾਂਜੀ, ਆਪਾਂ ਮੈਰਿਜ ਤੇ ਜ਼ਰੂਰ ਜਾਵਾਂਗੇ।
ਜਾਵਾਂਗੇ ਯਾਰ, ਭਰਾ ਆਪਣਾ।
ਜਾਣਾ ਹੀ ਪੈਣਾ, ਭੈਣ ਦਾ ਵਿਆਹ ਵਾ।
ਹੂੰ।
ਤੇ ਬਟ ਜ਼ਰੂਰ ਜਾਵਾਂਗੇ।
ਗਰਮੀ ਲੱਗੀ ਯਾਰ, ਗਰਮੀ ਆ, ਹੁਣ ਗਰਮੀ ਹੋ ਗਈ ਆ।
ਗਰਮੀ ਹੋ ਗਈ ਆ ਤੇ ਮੈਨੂੰ ਪਤਾ ਸੀ ਕਿ ਗਰਮੀ ਆ, ਮੈਂ ਪਹਿਲਾਂ ਹੀ ਹਾਫ ਜੈਕਟ ਪਾ ਕੇ ਆਈ ਆ।
ਇਹਨੂੰ ਦੇਖ ਕੇ ਲੱਗਦਾ ਪਿਆ ਵੀ ਹਜੇ ਮਤਲਬ ਦਸੰਬਰ ਐਂਡ ਦੇ ਵਿੱਚ ਇਹਨਾਂ ਦੀ ਕੁੜੀ ਦੀ ਡੈਥ ਹੋਈ ਹੈ, ਦੋ ਮਹੀਨੇ ਵੀ ਕੰਪਲੀਟ ਨਹੀਂ ਹੋਏ ਹੈਗੇ। ਇਹਨੂੰ ਦੇਖ ਕੇ ਲੱਗਦਾ ਪਿਆ ਇਹਨੇ ਆਪਣਾ ਬੱਚਾ ਹੁਣੇ ਹੁਣੇ ਖੋਇਆ ਹੋਏਗਾ। ਠੀਕ ਹੈ, ਉਹਨੂੰ ਕਹੀ ਜਾਂਦੀ ਹੈ ਗੱਲਾਂ ਬਾਤਾਂ। ਉਹ ਕਰਨ ਜਗਪ੍ਰੀਤ ਦੀ ਉਹਦੀ ਸਿਸਟਰ ਦੀ ਮੈਰਿਜ ਹੈਗੀ ਹੈ, ਵਿਆਹ ਤੇ ਜ਼ਰੂਰ ਜਾਵਾਂਗੇ। ਅਰੇ ਮਾਂ ਨੂੰ ਤਾਂ ਸਾਹ ਨਹੀਂ ਆਉਂਦਾ, ਬੱਚੇ ਦੇ ਖਰੋਂਚ ਵੀ ਲੱਗ ਜਾਏ। ਠੀਕ ਹੈ, ਉਹ ਇਹ ਵਿਆਹ ਤੇ ਜਾਣ ਦੀਆਂ ਤਿਆਰੀਆਂ ਕਰਦੀ ਪਈ ਹੈ। ਮੈਂ ਕਿੰਨੇ ਦਿਨ ਹੋ ਗਏ ਕੁਛ ਮਤਲਬ ਇੱਧਰ ਧਿਆਨ ਨਹੀਂ ਦਿੱਤਾ ਸੀ, ਇਹ ਵਿਆਹ ਤੇ ਜਾਣ ਦੀਆਂ ਤਿਆਰੀਆਂ ਕਰਦੀ ਪਈ ਹੈ। ਕਿਹੋ ਜਿਹੀ ਮਾਂ ਹੈ?
ਉਹ ਕਾਹਦਾ ਤੇਰਾ ਮੁਖ ਦੇਖਣ ਦਾ ਸੋਚੀਦਾ।
ਤੇ ਬਾਕੀ ਸਾਰੇ ਚੜ੍ਹਦੀ ਕਲਾ ਚ ਰਿਹਾ ਕਰੋ।
ਹਾਂ ਵੀ ਸਾਰੇ ਯਾਰ ਖੁਸ਼ ਰਿਹਾ ਕਰੋ ਬਾਅਦ ਚ।
ਬਾਕੀ ਆਸੇ ਪਾਸੇ ਦੀਆਂ ਗੱਲਾਂ ਇਗਨੋਰ ਕਰਕੇ ਰਿਹਾ ਕਰੋ।
ਹਾਂ ਯਾਰ, ਖੁਸ਼ ਰਹੋ,
ਖੁਸ਼ ਰਹੋ ਐਂਡ ਹੈਪੀ
ਹੈਪੀ ਰਿਹਾ ਕਰੋ ਬਈ। ਕੀ ਲੈਣਾ ਦੁਨੀਆ, ਕੁਝ ਨਹੀਂ ਲੈਣਾ, ਬਸ ਜ਼ਿੰਦਗੀ ਇੱਕੋ ਇੱਕ ਆ।
ਹੈਪੀ ਰਹਿਣਾ ਚਾਹੀਦਾ, ਇੱਥੇ ਹੀ ਰਹਿਣਾ ਸਾਰਾ ਕੁਝ।
ਖੁਸ਼ ਰਹੋ ਯਾਰ।
ਆਸੇ ਪਾਸੇ ਦੀ ਗੱਲਾਂ ਇਗਨੋਰ ਕਰਿਆ ਕਰੋ, ਹੈਪੀ ਰਿਹਾ ਕਰੋ। ਕਿੱਦਾਂ ਦੰਦ ਕੱਢੀ ਜਾਂਦੀ ਹੈ। ਠੀਕ ਹੈ, ਖੁਸ਼ ਰਿਹਾ ਕਰੋ, ਇੱਥੇ ਹੀ ਰਹਿ ਜਾਣਾ ਸਾਰਾ ਕੁਝ। ਸਾਨੂੰ ਵੀ ਪਤਾ ਇੱਥੇ ਹੀ ਰਹਿ ਜਾਣਾ ਹੈ, ਪਰ ਜਿੰਨਾ ਚਿਰ ਜਿੰਦੇ ਆ, ਜਿਹੜੇ ਰਿਸ਼ਤੇ ਹੈ, ਇਮੋਸ਼ਨਸ ਹੈ, ਸੈਂਟੀਮੈਂਟਸ ਹੈ, ਜੁੜੇ ਹੋਏ ਆ ਬੱਚਿਆਂ ਦੇ ਨਾਲ, ਮਾਪਿਓ ਦੇ ਨਾਲ, ਭੈਣ ਭਰਾਵਾਂ ਦੇ ਨਾਲ, ਤੂੰ ਕਿੱਦਾਂ ਖੁਸ਼ ਰਹਿ ਸਕਦੀ ਹੈ ਇੰਨੀ ਛੇਤੀ? ਅਰੇ ਕੋਈ ਵੱਡਾ ਬਜ਼ੁਰਗ ਦੀ ਵੀ ਡੈਥ ਹੁੰਦੀ ਹੈ ਨਾ, ਤੇ ਜਦ ਤੱਕ ਉਹਦਾ ਪਰੀਨਾ ਨਹੀਂ ਕਰ ਦਿੰਦੇ, ਤਦ ਤੱਕ ਘਰ 'ਚ ਕੋਈ ਫੰਕਸ਼ਨ ਨਹੀਂ ਕਰਦੇ, ਕੋਈ ਖੁਸ਼ੀ ਨਹੀਂ ਮਨਾਉਂਦੇ, ਕੋਈ ਦੀਵਾਲੀ ਦੁਸਹਿਰਾ ਨਹੀਂ ਮਨਾਉਂਦੇ। ਇਹ ਵਿਆਹ ਤੇ ਜਾਣ ਦੀ ਤਿਆਰੀਆਂ ਕਰਦੀ ਪਈ ਹੈ।
ਮੇਨ ਗੱਲ ਨਸ਼ੇ ਪੱਤੇ ਤੋਂ ਦੂਰ ਰਹੋ।
ਜੋ ਦਿਲ ਕਰਦਾ ਉਹ ਕਰੋ, ਬਸ ਇੱਕ ਨਸ਼ੇ ਪੱਤੇ ਨੂੰ ਛੱਡ ਕੇ, ਕਿਉਂਕਿ ਕੁਛ ਨਹੀਂ ਰੱਖਿਆ ਬਸ ਐਂਡ ਤੇ ਲਾਸਟ ਤੇ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਵਾ।
ਹਾਂਜੀ, ਨਸ਼ੇ ਪੱਤੇ ਤੋਂ ਯਾਰ ਆਪਾਂ ਵੀ ਡਰਿੰਕ ਕਰਦਾ, ਮੈਂ ਕਰਦਾ ਵਾਂ, ਪਰ ਇਹ ਨਹੀਂ ਡੇਲੀ। ਮੈਂ ਕਿਤੇ ਪਾਰਟੀ ਜਾਂ ਵਿਆਹ ਵੀ ਤੇ ਕਦੀ ਨਹੀਂ ਕੀਤੀ ਵੈਸੇ।
ਹੂੰ ਨਹੀਂ, ਪਾਰਟੀ ਵੇਅਰ ਤੇ ਕਰ ਲੈਂਦੇ। ਇਹਨਾਂ ਦੀ ਗੱਲ ਆ ਕਿ ਬਸ ਪਾਰਟੀ ਵੇਅਰ ਦੀ ਗੱਲ ਨਹੀਂ ਆ, ਉਹਦਾ ਨਹੀਂ ਕਦੀ ਵੀ ਅੱਜ ਤੱਕ ਹੱਥ ਨਹੀਂ ਲਾਇਆ।
ਕਹਿੰਦੇ ਦਾਰੂ ਪੀਣਾ ਮਾੜੀ ਨਹੀਂ ਆ, ਬਸ ਮਾੜੀ ਉਹਦੇ ਵਾਸਤੇ ਆ ਜਿਹੜਾ।
ਉਹ ਵੀ ਤਾਂ ਕਰਕੇ ਜਿਵੇਂ ਕੋਈ ਗੈਸਟ ਕਹਿ ਹੀ ਦਿੰਦੇ ਆ ਕਿ ਹਨਾ।
ਜੋ ਮਰਜ਼ੀ ਕਰੋ, ਨਸ਼ੇ ਪੱਤੇ ਨੂੰ ਛੱਡ ਕੇ। ਉਹ ਨਾਲ ਹੀ ਬੋਲ ਪਿਆ ਵੀ ਮੈਂ ਡਰਿੰਕ ਤਾਂ ਕਰਦਾ ਹੀ, ਡੇਲੀ ਨਹੀਂ ਕਰਦਾ। ਉਹ ਵੀ ਤਾਂ ਨਸ਼ਾ ਹੀ ਤੇ ਸਮਟਾਈਮ ਕਰ ਰਹੇ ਹੋ। ਪਾਰਟੀ ਤੇ ਸਾਰੀ ਦੁਨੀਆ ਖਾਈ ਪੀ ਜਾਂਦੀ ਹੈ। ਮੈਂ ਕਹਿੰਦੀ ਜੋ ਮਰਜ਼ੀ ਕਰੋ, ਖਾਓ ਪੀਓ, ਪਰ ਬੇਸ਼ਰਮੀ ਨਾ ਕਰੋ। ਜੋ ਕਰਨਾ ਆਪਣੇ ਅੰਦਰ ਵੜ ਕੇ ਕਰ ਲਓ।
ਤੁਸੀਂ ਕੈਮਰੇ ਮੂਹਰੇ ਆ ਕੇ ਬੇਸ਼ਰਮੀ ਧਾਰ ਰਹੇ ਹੋ। ਕੀ ਮੇਰੀ ਇੱਕ ਗੱਲ ਦੱਸੋ, ਤੁਸੀਂ ਦੋ ਮਹੀਨੇ ਨਹੀਂ ਹੋਏ ਤੁਹਾਡੇ ਜਵਾਕ ਗਏ ਨੂੰ, ਇਹੋ ਜਿਹੀ ਕਿਹੜੀ ਤੁਹਾਡੀ ਵੇਲਣੇ ਚ ਬਾਂਹ ਹੋਈ- ਬਾਂਹ ਆਈ ਸੀ, ਜਾਂ ਫਿਰ ਇਹੋ ਜਿਹੀ ਕਿਹੜੀ, ਮਤਲਬ ਕਿ ਇਹੋ ਜਿਹੀ ਕਮਾਈ ਦਾ ਫਿਰ ਕੀ ਫਾਇਦਾ ਜਿੰਨਾ ਤੁਸੀਂ ਛੇ ਮਹੀਨੇ ਬਹਿ ਕੇ ਘਰੇ ਰੋਟੀ ਵੀ ਨਹੀਂ ਖਾ ਸਕੇ। ਫਿਰ ਜਦੋਂ ਤੁਹਾਨੂੰ ਕਹਿੰਦੇ ਸੀ ਲੋਕੀ ਕੰਮ ਕਰ ਲਓ, ਕੰਮ ਕਰ ਲਓ, ਠੀਕ ਹੈ ਜੀ, ਤਾਂ ਉਦੋਂ ਤੁਸੀਂ ਕੰਮ ਵੀ ਕੋਈ ਸਟਾਰਟ ਨਹੀਂ ਕੀਤਾ। ਫਿਰ ਲਾਹਨਤ ਇਹੋ ਜਿਹੀ ਕਮਾਈ ਤੇ, ਇਹੋ ਜਿਹੀ ਬੇਸ਼- ਜਦ ਬੇਇੱਜ਼ਤੀ ਵੀ ਕਰਾਈ, ਜਨਾਨੀ ਵੀ ਲੋਕਾਂ ਦੇ ਮੂਹਰੇ ਕੀਤੀ, ਠੀਕ ਹੈ, ਬੱਚਾ ਵੀ ਗਵਾਇਆ, ਤੇ ਤੁਸੀਂ ਛੇ ਮਹੀਨੇ ਤੱਕ ਰੋਟੀ ਵੀ ਨਹੀਂ ਘਰੇ ਖਾ ਸਕਦੇ। ਸ਼ਰਮੀ ਦੀ ਹੱਦਾਂ ਪਾਰ। ਆਹ ਦੇਖ ਲਓ, ਅੱਗੇ ਤੇ ਬੈਠਾ ਟੈਟੂ ਬਣਵਾਉਣ। ਪਹਿਲਾਂ ਹਜੇ ਇਹਦੀ ਕੁੜੀ ਨੂੰ ਡੈਥ ਨੂੰ ਥੋੜੇ ਦਿਨ ਵੀ ਨਹੀਂ ਹੋਏ ਸੀ, ਬੱਚੇ ਦੇ ਫੇਸ ਦਾ ਟੈਟੂ ਇਹਨੇ ਬਾਂਹ ਤੇ ਬਣਵਾਇਆ, ਠੀਕ ਹੈ। ਇਮੋਸ਼ਨਸ ਟੈਟੂ ਬਣਵਾਉਣ ਦੇ ਨਾਲ ਨਹੀਂ ਹੁੰਦੇ, ਇਮੋਸ਼ਨਸ ਅੰਦਰ ਹੁੰਦੇ ਆ, ਦਿਲ 'ਚ ਹੁੰਦੇ ਆ, ਠੀਕ ਹੈ।
ਬਹੁਤ ਵਧੀਆ।
ਪ੍ਰਿੰਸ ਟੈਟੂ ਸਟੂਡੀਓ ਇਹਨਾਂ ਦਾ ਨੇਮ ਆ।
ਤੇ ਲਓ ਵੀ ਮਿੱਤਰੋ, ਬਹੁਤ ਵਧੀਆ ਬਣਾਦਾ ਕੰਮ ਆ, ਤੁਸੀਂ ਜਿਹਨੇ ਵੀ ਕਰਾਉਣਾ ਹੋਇਆ ਜ਼ਰੂਰ ਵਿਜ਼ਿਟ ਵਿਜ਼ਿਟ ਕਰਿਓ ਇੱਥੇ।
ਜ਼ਰੂਰ ਕਰਿਓ, ਬਹੁਤ ਵਧੀਆ ਕੰਮ ਆ, ਮੈਨੂੰ ਵੀ ਵਧੀਆ ਲੱਗਾ, ਬਟ ਮੈਂ ਟੈਟੂ ਨਹੀਂ ਕਰਾ ਸਕਦੀ।
ਹੋ ਗਿਆ ਯਾਰ, ਇਹ ਮੌਸਮ ਹੀ ਇਦਾਂ ਦਾ ਠੰਡ ਜੀ ਵਾਲਾ। ਤੇ ਸਾ- ਅਸੀਂ ਇਕੱਲੇ ਨਹੀਂ, ਸਾਡੀ ਮੰਮੀ, ਅਮਨ, ਸੰਦੀਪ, ਸਾਡਾ ਨਿੱਕਾ ਜਿਹਾ ਕਾਕਾ, ਉਹ ਵੀ ਉਹ ਵੀ ਬਿਮਾਰ ਪਿਆ ਹਾਂ। ਬਾਜ ਸਾਰੀ, ਸਾਡੇ ਗੁਆਂਢੀ ਵੀ, ਸਾਡੇ ਰਿਸ਼ਤੇਦਾਰ ਵੀ।
ਫੈਮਿਲੀ ਚ ਮਤਲਬ ਫੁੱਲ ਫੈਮਿਲੀ ਬਿਮਾਰ ਹੋ ਗਈ ਸੀ। ਹਮ, ਤਾਏ ਤਾਏ ਚਾਚੇ ਸਾਰੇ ਰਿਸ਼ਤੇਦਾਰ, ਲੁਧਿਆਣੇ ਵਾਲੇ ਸਾਰੇ, ਮਤਲਬ ਕਿ ਮੇਰੇ ਪੇਕਾ ਪਰਿਵਾਰ ਵੀ ਸਾਰੇ, ਅਸੀਂ ਸਾਰੇ ਬਿਮਾਰ ਹੋਏ ਪਏ ਆ।
ਹਾਂ, ਕਿਉਂਕਿ ਇਹ ਨਾ ਹਮ, ਇਹ ਮੌਸਮ ਹੀ ਯਾਰ ਇਦਾਂ ਦਾ ਥੋੜਾ ਚੱਲਣ ਡਿਆ ਵਾ।
ਘਰੇ ਬੈਠੇ ਠੰਡ ਲੱਗ ਗਈ, ਸਾਡੇ ਸਾਰੇ ਰਿਸ਼ਤੇਦਾਰ ਬਿਮਾਰ ਹੋਏ ਪਏ ਆ। ਜਦੋਂ ਕੁੜੀ ਬਿਮਾਰ ਸੀ ਉਹਦਾ ਧਿਆਨ ਰੱਖੀ, ਤੁਹਾਨੂੰ ਆਪਣੀ ਬਿਮਾਰੀ ਦਾ, ਐਡੇ ਹੱਟੇ ਕੱਟੇ ਹੈਗੇ ਹੋ, ਉਹਦਾ ਪਰਵਾਹ ਹੈਗਾ, ਬੱਚੇ ਦੀ ਬਿਮਾਰੀ ਦੀ ਪਰਵਾਹ ਨਹੀਂ ਸੀ। ਉਹਨੂੰ ਹੋਇਆ ਕੀ ਹੈ ਤੁਸੀਂ ਅਜੇ ਤੱਕ ਇਹ ਨਹੀਂ ਦੱਸਿਆ। ਸੁਣਦੇ ਅੱਗੇ ਕੀ ਕਹਿੰਦੇ।
ਅੰਦਰ ਵੜ ਕੇ ਬਹਿ ਜੇ ਹਨਾ, ਹੁੱਕਾ ਦਾ ਹਿੱਕ ਨਾਲ ਲੱਗ ਜਾਣਾ ਚਨਾ।
ਕਿਸੇ ਚ ਜਾਂਦੀ ਨੀ ਤੇਰੀ।
ਤੇ ਲਓ ਵੀ ਤੁਹਾਨੂੰ ਟੈਟੂ
ਕਿ ਇੱਕ ਪਰਸੈਂਟ ਵੀ ਲੱਗਦਾ ਵੀ ਇਹਨਾਂ ਨੂੰ ਕੋਈ ਦੁੱਖ ਹੋਇਆ ਹੋਊਗਾ? ਠੀਕ ਹੈ, ਗਾਣੇ ਗਾਈ ਜਾ ਰਹੀ ਹੈ, ਉੱਤੋਂ ਚੂੜਾ ਪਾਇਆ ਹੋਇਆ ਨੇ।
ਦਾ ਚੈੱਕ ਕਰੋ ਯਾਰ।
ਇਹ ਆਪਣਾ ਟੈਟੂ ਪਾਇਆ ਸੀ ਬੇਟੀ ਦਾ।
ਲਾਡੂ ਲਓ ਵੀ ਮਿੱਤਰੋ, ਪੜੋ ਕੀ ਲਿਖਿਆ ਪਹਿਲਾਂ।
ਪੜੋ।
ਇਹ ਪਾ ਗਿਆ ਹੈ।
ਕਈ ਸਾਨੂੰ ਵਰਤ ਕੇ ਬੇਈਮਾਨ ਦੱਸਦੇ ਨੇ, ਪਿੱਠ ਤੇ ਨਿੰਦਦੇ ਤੇ ਮੂੰਹ ਤੇ ਆਪਣੀ ਜਾਨ ਦੱਸਦੇ ਨੇ।
ਘੈਂਟ ਆ ਨਾ ਵੀ ਗੱਲਬਾਤ, ਸਿੱਧੀ ਆ ਠਾਹ ਲੱਗਦੀ ਹੈ।
ਦੁਰ ਲਾਨਤ, ਦੁਰ ਲਾਨਤ ਇਹੋ ਜਿਹੇ ਟੈਟੂ ਬਣਾਉਣ ਤੇ। ਟੈਟੂ ਕੋਈ ਹੁੰਦਾ ਕੁਝ ਇਨਸਪਾਇਰਿੰਗ ਲਿਖਣਾ, ਕੁਝ ਮੋਟੀਵੇਸ਼ਨਲ, ਠੀਕ ਹੈ। ਇਹ ਤਾਂ ਤੁਸੀਂ ਤਵੇ ਲਾ ਰਹੇ ਹੋ ਕਿਸੇ ਤੇ। ਇਹ ਜਿਹੜੀ ਉਹ ਟਰੱਕਾਂ, ਬੱਸਾਂ ਜਾਂ ਆਟੋਆਂ ਦੇ ਮਗਰ ਲਾਈਨਾਂ ਲਿਖੀਆਂ ਹੁੰਦੀਆਂ, ਇਹ ਉਹ ਤਾਂ ਉਸ ਤੋਂ ਵੀ ਬੱਤਰ ਹੈ। ਆਟੋਆਂ ਤੇ ਲਿਖਣ ਵਾਲੀ ਚੀਜ਼ ਤੁਸੀਂ ਆਪਣੇ ਸਰੀਰ ਤੇ ਲਗਾਈ ਬੈਠੇ ਹੋ। ਕਿਆ ਬਾਤ ਹੈ, ਕਿਆ ਉੱਚ ਵਿਚਾਰ ਹੈ।
ਸਿੱਧੀ ਆ ਠਾਹ ਲੱਗਦੀ ਹੈ।
ਪਤਾ ਨਹੀਂ ਕਿਸੇ ਤੇ ਲਾਇਆ ਨਹੀਂ ਗਾਇਸ, ਠੀਕ ਹੈ, ਵੈਸੇ ਹੀ ਸ਼ੌਂਕ ਆ।
ਵੈਸੇ ਹੀ ਯਾਰ ਵਧੀਆ ਲੱਗਾ, ਪਵਾ ਲਿਆ।
ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੈਗਾ, ਜਿੰਨੇ ਬੋਲਣਾ ਬੋਲੀ ਜਾਣ ਦੋ। ਜੋ ਲਾਈਫ 'ਚ ਕਰਨਾ ਚਾਹੁੰਦੇ ਨਾ, ਖੁੱਲ੍ਹ ਕੇ ਕਰੋ, ਇੱਧਰ ਉੱਧਰ ਪਰਵਾਹ ਨਹੀਂ ਕਰੀਦੀ ਹੁੰਦੀ ਚਿੜੀਆਂ ਚੁੜੀਆਂ ਦੀ।
ਟੈਨਸ਼ਨ ਲੈਣੀ ਛੱਡੀ ਉਹਨੂੰ। ਸਹੀ ਬਾਤ, ਅੱਜ ਗੱਡੀ ਧੋਈ ਹੈ।
ਲੈ ਦੱਸ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਤੁਹਾਡੇ ਦਾ ਮੁੱਲ ਹੈ? ਤੁਸੀਂ ਪ੍ਰਮੋਸ਼ਨ ਕਰਾਂਗੇ ਰੀਤ ਟੈਟੂ ਬਣਿਆ ਹੋਣਾ, ਐਵੇਂ ਥੋੜਾ ਤੁਸੀਂ ਦੁਕਾਨ ਦਾ ਨਾਮ ਬੋਲਦੇ ਫਿਰਦੇ ਹੋ। ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਸ਼ੌਂਕ ਦਾ ਮੁੱਲ ਤਾਂ ਨਹੀਂ ਹੁੰਦਾ ਜਦੋਂ ਅਸੀਂ ਪੈਸੇ ਲਾ ਕੇ ਚੀਜ਼ ਕੋਈ ਆਪ ਕੀਤੀ ਹੋਵੇ, ਠੀਕ ਹੈ ਜੀ। ਕਿਹਦੀਆਂ ਗੱਲਾਂ ਕਰੀ ਜਾ ਰਹੇ ਹੈਗੇ ਆ? ਪਰਵਾਹ ਨਹੀਂ ਕਰੀਦੀ। ਕਿਹਦੀ ਗੱਲਾਂ ਕਹਿ ਰਹੇ, ਕਿਹਨੂੰ ਸੁਣਾ ਰਹੇ ਹੈਗੇ ਆ? ਸੁਣਾ ਤੇ ਕਿਸੇ ਨੂੰ ਰਹੇ ਆ, ਅੱਗੇ ਸੁਣ ਕੇ ਪਤਾ ਲੱਗੇਗਾ, ਠੀਕ ਹੈ। ਇਹ ਮੈਂ ਸਿਰਫ ਇਹਦੀ ਨਾ ਦੁੱਖ ਪਤਾ ਕੀ ਲੱਗ ਰਿਹਾ, ਇਹਦੀ ਬੇਸ਼ਰਮੀ ਦੇਖ ਕੇ ਦੁਖੀ ਹੋ ਰਹੀ ਹਾਂ ਕਿ ਮਤਲਬ ਇੱਕ ਪਰਸੈਂਟ ਵੀ ਇਹਦੇ ਫੇਸ ਤੇ ਬੰਦੇ ਦਾ ਦੁੱਖ ਹੁੰਦਾ ਨਾ, ਚੱਲ ਠੀਕ ਹੈ ਵਲੋਗਿੰਗ ਕਰ ਰਹੀ ਹੈ, ਲੇਕਿਨ ਬੰਦੇ ਦੇ ਐਕਸਪ੍ਰੈਸ਼ਨ ਤੋਂ ਪਤਾ ਲੱਗ ਜਾਂਦਾ ਹੈਗਾ ਵੀ that time ਉਹਦੇ ਦਿਮਾਗ 'ਚ, ਦਿਲ 'ਚ ਕੀ ਚੱਲ ਰਿਹਾ ਹੈਗਾ। ਬੰਦੇ ਦਾ face is the index of mind, ਠੀਕ ਹੈ। ਬੰਦੇ ਦਾ ਫੇਸ ਦੇਖ ਕੇ ਸਭ ਕੁਝ ਪਤਾ ਲੱਗ ਜਾਂਦਾ ਹੁੰਦਾ।
ਮਹੀਨੇ ਹੋ ਗਏ ਮੈਨੂੰ ਲੱਗਦਾ ਵਲੌਗ ਵਲੂਗ ਨਹੀਂ ਬਣਾਇਆ ਨਾ ਆਪਾਂ, ਤੇ ਇਸ ਕਰਕੇ ਚਲੋ ਬਈ ਸਿੱਧੀ ਜਿਹੀ ਗੱਲ ਆ, ਜਿਹੜਾ ਬੋਲਦਾ ਬੋਲੀ ਜਾਂਦੇ, ਕਿਉਂਕਿ ਆਪਾਂ ਇ- ਇੱਥੋਂ ਹੀ ਆਪਣਾ ਘਰ ਚੱਲਦਾ ਵਾ।
ਤੇ ਮੈਂ ਕਿਹਾ ਕੁਝ ਕੁ ਗੱਲਾਂ ਕਰ ਲਈਏ। ਹੂੰ
ਤੇ ਹੁਣ ਜੇ ਆਪਾਂ ਕੰਮ ਛੱਡ ਦਾਂਗੇ ਸਾਰਾ ਕੁਝ ਤੇ ਫਿਰ ਆਪਾਂ ਘਰ ਵੀ ਚਲਾਉਣਾ ਹਨਾ। ਤੇ ਇਸ ਕਰਕੇ ਬਈ ਸਿੱਧੀ ਜਿਹੀ ਗੱਲ ਆ, ਅੱਜ ਤੋਂ ਬਲੌਗਿੰਗ ਕਰਦੇ ਆ ਸ਼ੁਰੂ ਹੌਲੀ ਹੌਲੀ, ਤੇ ਚਲੋ
ਬੈਕ ਟੂ ਪ੍ਰੀਤ ਕੌਸ਼।
ਕਰਾਂਗੇ ਹੌਲੀ ਹੌਲੀ ਅੱਗੇ ਵਧਾਂਗੇ। ਤੇ ਚਲੋ ਸਪੋਰਟ ਕਰਿਓ ਸਾਰੇ ਜਾਣੇ, ਜਿਹੜੇ ਕਰਦੇ ਉਹਨਾਂ ਦਾ ਦਿਲੋਂ ਧੰਨਵਾਦ, ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਦਿਲੋਂ ਧੰਨਵਾਦ।
ਹਾਂਜੀ।
ਸਟਾਰਟ ਕਰਨੀ ਹੈ। ਅੱਛਾ, ਮਤਲਬ ਇਸ ਤੋਂ ਇਲਾਵਾ ਤੁਹਾਡਾ ਕੋਈ ਤੁਹਾਡੇ ਕੋਲ ਰੁਜ਼ਗਾਰ ਨਹੀਂ ਹੈਗਾ, ਕੋਈ ਹੱਥੀਂ ਹੁਨਰ ਨਹੀਂ ਹੈਗਾ, ਕੋਈ ਟੈਲੈਂਟ ਨਹੀਂ ਹੈਗਾ, ਕੋਈ ਸੋਰਸ ਆਫ ਇਨਕਮ ਨਹੀਂ ਹੈਗਾ, ਠੀਕ ਹੈ। ਤੂੰ ਕੋਈ ਕੰਮ ਨਹੀਂ ਸਿੱਖਿਆ, ਤੂੰ ਪੜ੍ਹਿਆ ਨਹੀਂ ਹੈਗਾ, ਸਿਰਫ ਜਨਾਨੀ ਦਿਖਾਏਗਾ। ਤੂੰ ਕੱਲਾ ਵਲੌਗ ਪਾ ਕੇ ਦਿਖਾ, ਸ਼ਰਤ ਲਾ ਲੈ ਜੇ ਦਸ ਹਜ਼ਾਰ ਵਿਊ ਵੀ ਆ ਗਿਆ ਤਾਂ। What is this? Vlogging start ਕਰਦੇ ਆ, ਸਾਡਾ ਕੰਮ ਕਰੇ, ਕੰਮ ਕਰਨੀ ਕੰਜਰ ਕਰਨਾ ਹੈ। ਜਦੋਂ ਤੁਸੀਂ ਵਲੋਗਿੰਗ ਦੇ ਵਿੱਚ ਨਾ ਕੁਝ ਮੈਸੇਜ ਦੇ ਰਹੇ ਹੋ, ਕੁਝ ਕਰਕੇ ਦਿਖਾ ਰਹੇ ਹੋ, ਕੋਈ ਚੈਲੰਜ ਲਿਆ ਹੋਇਆ, ਨੱਬੇ ਦਿਨ ਦਾ ਚੈਲੰਜ, ਇੱਕ ਸੌ ਵੀਹ ਦਿਨ ਦਾ ਚੈਲੰਜ, ਕੋਈ ਜਿਮਿੰਗ ਦਾ ਚੈਲੰਜ ਹੈਗਾ, ਕੋਈ ਟਰੈਵਲਿੰਗ ਦਾ ਚੈਲੰਜ ਹੈ ਵੀ ਅਸੀਂ ਇੰਨਾ ਇੰਨੀ ਹਾਈਟ ਤੇ ਜਾ ਹਾਈਟ ਤੇ ਜਾਵਾਂਗੇ, ਬੜਾ ਸੌ ਚੀਜ਼ਾਂ ਹੁੰਦੀਆਂ ਹੈਗੀਆਂ।
ਕਿਉਂ ਕਰੀਏ ਧੰਨਵਾਦ ਉਹਨਾਂ ਦਾ? ਚਲੋ ਲਓ ਵੀ ਮਿੱਤਰੋ, ਕੋਈ ਨਹੀਂ, ਇਹ ਗੱਲਾਂ ਬਾਤਾਂ ਇਦਾਂ ਚੱਲਦੀਆਂ ਰਹਿਣੀਆਂ।
ਨਹੀਂ ਕਰੋ, ਕੋਈ ਨਹੀਂ।
ਤੇ ਬਾਕੀ ਟੈਟੂ ਦੱਸੋ ਕਿਵੇਂ ਦਾ ਲੱਗਿਆ, ਵਧੀਆ ਲੱਗਾ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ। ਮੁੱਛ ਮੁੱਛਾਂ ਸੈੱਟ ਕਰਨ ਵਾਲੀਆਂ ਨੇ।
ਮੁੱਛਾਂ ਸੈੱਟ ਕਰਦਾ, ਠੀਕ ਹੈ। ਤੂੰ ਕਿਹੜੇ ਜਿਗਰੇ ਨਾਲ ਮੁੱਛਾਂ ਤੇ ਹੱਥ ਫੇਰਦਾ ਪਿਆ? ਇਹ ਜਿੰਨੇ ਵੀ ਵਲੋਗਰ ਹੈਗੇ ਆ, ਚਾਹੇ ਇਹ ਹੈਗਾ ਇਹ ਐ ਮੁੱਛਾਂ ਨੂੰ ਹੱਥ ਚੜ੍ਹ ਹੀ ਜਾਏਗਾ, ਠੀਕ ਹੈ। ਉਹ ਸੋਨੂ ਵਾਲਾ ਐ ਐ ਕਰੀ ਜਾਊਗਾ, ਉਹ ਕਰਨ ਜਗਪ੍ਰੀਤ ਵਾਲਾ ਐ ਕਰੀ ਜਾਊ, ਮੁੱਛਾਂ ਹੈ ਵੀ ਨਹੀਂ ਹੈਗੀਆਂ। ਤੂੰ ਕਿਹੜੇ ਜਿਗਰੇ ਨਾਲ ਮੁੱਛਾਂ ਤੇ ਹੱਥ ਫੇਰਦਾ ਪਿਆ? ਬੜੀ ਬਹਾਦਰੀ ਦਾ ਕੰਮ ਕੀਤਾ, ਜੰਗ ਜਿੱਤ ਕੇ ਆਇਆ ਤੂੰ।
ਹਾਂ, ਕਿਉਂਕਿ ਹੁਣ ਹੌਲੀ ਹੌਲੀ ਕਰਦੇ ਆ ਸਟਾਰਟਿੰਗ।
ਪਹਿਲਾਂ ਇਹਦਾ ਐਂਡ ਕਰ ਲਈਏ ਨਾ।
ਹਾਂ,
ਗਾਇਸ, ਫੇਰ ਮੈਂ ਚੂੜਾ ਪਾ ਲਿਆ। ਪਹਿਲਾਂ ਚੂੜੀਆਂ ਹੀ ਇੱਕ ਹਿਸਾਬ ਦੀਆਂ, ਚੂੜਾ ਨਹੀਂ ਹੈਗਾ ਜਿਹੜਾ ਨਾਰਮਲ ਅੱਜ ਕੱਲ੍ਹ ਕੁੜੀਆਂ ਪਾਉਂਦੀਆਂ। ਮੈਂ ਵੀ ਪਾਈ ਲਵਾਂ, ਸ਼ੌਕ ਜਾਗ ਪਿਆ।
ਸ਼ੌਂਕ ਨਹੀਂ, ਸਾਰੇ ਕਹਿੰਦੇ ਖਾਲੀ ਹੱਥ ਨਹੀਂ ਰੱਖੀਦੇ।
ਖਾਲੀ ਹੱਥ ਨਹੀਂ ਚੰਗੇ ਲੱਗਦੇ ਤੇ ਬਟ ਮੈਨੂੰ ਬਹੁਤ ਜਣਿਆਂ ਦੇ ਮੈਸੇਜ ਵੀ ਆਏ ਸੀ, ਬਟ ਫਿਰ ਮੈਂ ਕਿਹਾ ਇਹ ਮੈਂ ਲਿਆਂਦਾ ਸੀ ਨਿਊ, ਬਟ ਮੈਂ ਪਾਇਆ ਨਹੀਂ ਸੀ। ਕਰਵਾ ਚੌਥ ਵਾਲੇ ਦਿਨ ਪਾਇਆ ਸੀ, ਲਿਆਂਦਾ ਸੀਗਾ, ਬਟ ਪਾਇਆ ਨਹੀਂ ਸੀਗਾ।
ਹੂੰ
ਹੁਣ ਇਹ ਦੇਖ ਲਓ ਕਿ ਆਪੇ ਕਹੀ ਜਾਂਦੀ ਮੈਂ ਚੂੜਾ ਪਾਇਆ ਨਹੀਂ ਹੈ ਤਾਂ ਚੂੜੀਆਂ ਹੀ ਹੈ, ਠੀਕ ਹੈ। ਕਿਸ ਚਲੋ ਠੀਕ ਹੈ, ਖਾਲੀ ਹੱਥ ਰਿਵਾਜ ਹੁੰਦਾ ਸਾਰੇ ਘਰਾਂ 'ਚ ਵੀ ਖਾਲੀ ਹੱਥ ਨੂੰ ਤੇ ਚੰਗੇ ਨਹੀਂ ਲੱਗਦੇ। ਤੂੰ ਚੂੜੀਆਂ ਪਾ ਲੈ, ਕਿੱਦਾਂ ਤੂੰ ਛਣਕਾ ਕੇ ਦਿਖਾ ਰਹੀ, ਕਿੱਦਾਂ ਦਿਖਾ ਰਹੀ ਹੈਗੀ ਹੈ? ਦਿਲ ਵੀ ਕਿੱਦਾਂ ਕਰ ਸਕਦਾ ਤੇਰਾ ਚੀਜ਼ਾਂ ਕਰਨ ਨੂੰ? ਕਿਸ ਤਰ੍ਹਾਂ ਤੂੰ ਕਰ ਸਕਦੀ ਹੈ?
ਸਮਝ ਤੋਂ ਬਾਹਰ ਹੈ ਮੇਰੇ।
ਨਾ, ਮਤਲਬ ਕਿ ਨਾਰਮਲ ਪਾਇਆ।
ਤੇ ਲਓ ਵੀ ਮਿੱਤਰੋ, ਗੱਲ ਇਦਾਂ ਹੈ ਕਿ ਸਾਰਿਆਂ ਦੇ ਮੈਸੇਜ ਬੜੇ ਆਏ, ਮੈਨੂੰ ਬੜੇ ਕਮੈਂਟ ਆਏ ਸੀ, ਰਵਨੀਤ ਨੂੰ ਕੀ ਹੋਇਆ, ਰਵਨੀਤ ਨੂੰ ਕੀ ਹੋਇਆ। ਜੇ ਦੱਸ ਦਈਏ ਤਾਂ ਵੀ ਮਜ਼ਾਕ ਬਣਾਉਣਾ, ਜੇ ਨਾ ਦੱਸੀਏ ਤਾਂ ਵੀ ਮਜ਼ਾਕ ਬਣਾਉਣ ਦੇ, ਠੀਕ ਆ। ਇਸ ਕਰਕੇ ਨਾ
ਅਸੀਂ ਦੱਸਣਾ ਹੀ ਨਹੀਂ।
ਦਫਾ ਕਰੋ ਜਾਂ ਦੁਨੀਆਂਦਾਰੀ ਬਹੁਤ ਕੁੱਤੀ ਚੀਜ਼ ਹੈ, ਠੀਕ ਆ। ਇਹਨਾਂ ਨੂੰ ਭਾਵੇਂ ਚੰਗਾ ਕਰ ਲਓ ਤਾਂ ਵੀ ਮਾੜਾ ਕਹਿਣਾ, ਜੇ ਮਾੜਾ ਕਰੋ ਤਾਂ ਵੀ ਇਹਨਾਂ ਨੇ ਮਾੜਾ ਹੀ ਕਹਿਣਾ। ਤੇ ਇਸ ਕਰਕੇ ਮੈਂ ਤਾਂ ਕਹਿੰਦਾ ਆਪਣੇ ਨਜ਼ਾਰੇ 'ਚ ਰਹੋ ਸਾਰੇ ਜਣੇ, ਆਪਣੀ ਜ਼ਿੰਦਗੀ ਕੱਟੋ ਹੱਸ ਖੇਡ ਕੇ, ਇੱਕੋ ਇੱਕ ਜ਼ਿੰਦਗੀ ਹੈ, ਬਾਹਰ ਕਿੱਥੇ ਮਿਲਣੀ, ਮਰ ਗਏ ਬਸ।
ਜੇ ਤੁਹਾਨੂੰ ਲੋਕੀ ਪੁੱਛਦੇ ਪਏ ਆ, ਤੁਹਾਡੀ ਫੈਮਿਲੀ ਪੁੱਛਦੀ ਪਈ, YouTube family, ਵੀ ਤੁਹਾਡੇ ਬੱਚੇ ਨੂੰ ਕੀ ਹੋਇਆ ਸੀ, ਤੇ ਤੁਸੀਂ ਦੱਸੋ ਆ ਕੇ। ਤੁਸੀਂ ਇੱਕ ਵਾਰ ਵੀ ਅੱਜ ਤੱਕ ਉਹਦੀ ਗੱਲ ਕੀਤੀ ਹੈ? ਨਹੀਂ ਕੀਤੀ। ਆ ਕੇ ਦੱਸੋ, ਸਾਡੇ ਨਾਲ ਇਹ ਹੋਇਆ, ਸਾਡੇ ਨਾਲ ਇਹ ਬੀਤੀ, ਸਾਡਾ ਬੱਚਾ ਤਕਲੀਫ 'ਚ ਸੀ, ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਪਬਲਿਕ ਨੂੰ ਆਪਣੇ ਨਾਲ ਜੋੜਨਾ ਕਿ ਤੋੜਨਾ? ਐਸਾ ਫਿਰ ਬੋਲਾਂਗੀ ਨਾ। ਹੱਦ ਹੈ, ਅਸੀਂ ਨਹੀਂ ਦੱਸਣਾ ਜੀ। ਅਰੇ ਦੱਸੋ ਵੀ, ਦੱਸੋ ਵੀ ਸਾਡੇ ਤੋਂ ਆਹ ਗਲਤੀ ਹੋਈ ਸੀ, ਕੋਈ ਉਹ ਉਹ ਗਲਤੀਆਂ ਨਾ ਕਰੇ।
ਕਿਆ ਹੁੰਦਾ।
ਹੂੰ ਤੇ ਜਿਹੜੇ ਵੀ ਬੋਲਣ ਦੇ ਇੰਸਟਾ ਤੇ ਆ ਹੈਗੇ ਆ, ਜਿੰਨੇ ਮੈਂ ਕੀ ਕਹੂੰਗਾ, ਲੀਰਾਂ ਹੀ ਕਹੂੰਗਾ ਇਹਨਾਂ ਨੂੰ, ਹੋਰ ਕੀ ਕਹਿਣਾ ਇਹਨਾਂ ਨੂੰ। ਮੂੰਹ ਤੇ ਆ ਕੇ ਬੋਲਣ ਦੀ ਹਿੰਮਤ ਤਾਂ ਹੈਗੀ ਇਹਨਾਂ ਦੀ, ਮੈਂ ਫੋਨ ਤੇ ਭੌਂਕਣ ਜੋਗੇ ਇੰਸਟਾ ਤੇ ਮੈਸੇਜ ਬੰਦ ਕਰਕੇ। ਚਲੋ ਕੋਈ ਨਹੀਂ, ਬੋਲੀ ਜਾਂਦੇ, ਬਾਕੀ ਕੋਈ ਨਹੀਂ, ਜਵਾਬ ਤਾਂ ਦਵਾਂਗੇ, ਟੈਨਸ਼ਨ ਨਾ ਲਓ ਮਿਲ ਕੇ। ਇਦਾਂ ਨਹੀਂ, ਇਦਾਂ ਕੀ ਹੈ, ਮੈਂ ਵੀ ਬੋਲੂੰਗਾ ਵੀ ਭੌਂਕੀ ਜਾਊਗੀ, ਮੈਂ ਵੀ ਭੌਂਕੀ ਜਾਊਂ, ਫਾਇਦਾ ਕੋਈ ਨਹੀਂ। ਭੌਂਕਦੇ ਤਾਂ ਤੁਹਾਨੂੰ ਪਤਾ ਹੀ ਕੌਣ ਹੁੰਦੇ।
ਚਲੋ ਵੀ ਮਿੱਤਰੋ, ਆਪਣੇ ਟਟਲ ਵਲੌਗ ਦਾ ਇੱਥੇ ਹੁੰਦਾ ਆਪਣਾ ਐਂਡ।
ਤੇ ਤੇ ਬਾਕੀ ਕੋਈ ਨਹੀਂ, ਇਦਾਂ ਹੁਣ ਆਪਣੇ ਡੇਲੀ
ਭੁੱਲ ਚੱਕ ਮਾਫ ਕਰਿਓ।
ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਕਰ ਦਿਓ।
ਕਾਫੀ ਟਾਈਮ ਬਾਅਦ ਵਲੌਗਿੰਗ ਕੀਤੀ ਹੈ, ਜੇ ਕੋਈ ਗਲਤੀ ਹੋਈ ਤਾਂ ਜ਼ਰੂਰ ਦੱਸਿਓ।
ਹਾਂ, ਤੇ ਚਲੋ ਮਿੱਤਰੋ, ਮਿਲਦੇ ਆ ਫਿਰ, ਰੱਬ ਰਾਖਾ ਸਾਰਿਆਂ ਦਾ, ਚੜ੍ਹਦੀ ਕਲਾ 'ਚ ਰਹੋ।
ਤੁਹਾਨੂੰ।
ਅੱਛਾ, ਇਹ ਹੁਣ ਰੋਸਟਰ ਨੂੰ ਕਹਿ ਰਹੇ ਆ ਵੀ ਲੀਰਾਂ ਹੈਗੀਆਂ ਫੋਨ ਤੇ ਬੋਲਣ ਜੋਗੇ ਆ। ਜੇ ਤੁਸੀਂ YouTube ਤੇ ਜਵਾਬ ਦਿਓਗੇ, you sorry, ਜੇ ਤੁਸੀਂ YouTube ਤੇ ਵੀਡੀਓ ਪਾਓਗੇ ਤਾਂ ਅਸੀਂ ਵੀ ਤਾਂ YouTube ਤੇ ਹੀ ਆਪਣਾ ਰਿਐਕਸ਼ਨ ਦੇਵਾਂਗੇ ਨਾ, ਠੀਕ ਹੈ? ਰੋਸਟਰ ਲੀਰਾਂ ਤੇ ਤੁਸੀਂ ਲੀਰਾਂ ਨਾਲ ਲਮਕੇ ਹੋਏ ਧਾਗੇ, ਇਹ ਕੀ ਹੈ? ਆ ਲੀਰਾਂ ਹੈਗੀਆਂ। ਅਰੇ ਸਾਰੀਆਂ ਲੀਰਾਂ ਆਪਣਾ ਆਪਣਾ ਕੰਮ ਕਰਦੀਆਂ ਤੇ ਲੀਰਾਂ ਨਾਲ ਲਮਕੇ ਹੋਏ ਧਾਗੇ ਨਾ ਫਿਰ ਉਹਨਾਂ ਦਾ ਕੋਈ ਕੰਮ ਕਰ ਨਹੀਂ ਹੁੰਦਾ, ਉਹਨਾਂ ਨੂੰ ਫਿਰ ਕੱਟ ਦਿੱਤਾ ਜਾਂਦਾ। ਹੱਦ ਹੁੰਦੀ ਹੈ। ਤੁਸੀਂ YouTube ਤੇ ਜੋ ਮਰਜ਼ੀ ਕਰੋ ਆ ਕੇ, ਜੋ ਮਰਜ਼ੀ ਦੁਨੀਆ ਜਹਾਨ ਦੀ ਵਾਹਿਯਾਤ ਹਰਕਤਾਂ ਕਰੋ। ਅਸੀਂ ਮੈਗੀ ਖਾ ਲਈ, ਅਸੀਂ ਪਰੌਂਠੇ ਖਾਣ ਲੱਗੇ ਹਾਂ, ਅਸੀਂ ਚਾਹ ਪੀਣ ਲੱਗੇ ਹਾਂ, ਅਸੀਂ ਸੰਤਰੇ ਖਾਣ ਲੱਗੇ ਹਾਂ, ਆਹ ਹਰਕਤਾਂ ਤੁਸੀਂ ਆ ਕੇ ਕਰੋ, ਉਹ ਵਾਜਿਬ ਹੈ, ਜਾਇਜ਼ ਹੈ, ਠੀਕ ਹੈ? ਤੇ ਅਸੀਂ ਆ ਕੇ ਆਪਣਾ ਰਿਐਕਸ਼ਨ ਦਈਏ, ਸਾਨੂੰ ਨਹੀਂ ਚੰਗਾ ਲੱਗਦਾ ਤੇ ਸਾਹਮਣੇ ਆ ਕੇ ਗੱਲ ਕਰੋ। ਮੈਂ ਅੱਗੇ ਵੀ ਆਪਣੀ ਇੱਕ ਵੀਡੀਓ 'ਚ ਕਿਹਾ ਸੀ, ਜੇ ਤੁਸੀਂ ਸੜਕ ਤੇ ਖੜ ਕੇ ਇਹ ਹਰਕਤਾਂ ਕਰੋਗੇ ਨਾ, ਅਸੀਂ ਤੁਹਾਨੂੰ ਸੜਕ ਤੇ ਜਵਾਬ ਦੇਵਾਂਗੇ। ਜੇ ਤੁਸੀਂ YouTube ਤੇ ਹਰਕਤਾਂ ਕਰੋਗੇ ਨਾ, ਤੇ ਅਸੀਂ ਤੁਹਾਨੂੰ YouTube ਤੇ ਜਵਾਬ ਦੇਵਾਂਗੇ ਦੇਵਾਂਗੇ। ਮੈਂ ਇਕੱਲੀ ਨਹੀਂ, ਜਿੰਨੇ ਵੀ ਰੋਸਟਰ ਹੈ, ਜਿੰਨੇ ਵੀ ਰਿਐਕਸ਼ਨ ਚੈਨਲ ਹੈਗੇ ਆ। ਤੇ ਤੁਸੀਂ ਕਾਈਂਡਲੀ ਸੜਕ ਤੇ ਆ ਕੇ ਹਰਕਤਾਂ ਕਰਨੀਆਂ ਸ਼ੁਰੂ ਕਰ ਦਿਓ, ਅਸੀਂ ਸਾਰੇ ਜਣੇ ਆ ਕੇ ਤੁਹਾਨੂੰ ਸੜਕਾਂ ਤੇ ਜਵਾਬ ਦੇ ਦਾਂਗੇ। ਸਮਝ ਗਏ? ਬਾਕੀ ਅੱਗੇ ਚੱਲਦੇ ਹਾਂ ਜੀ। ਉਹ ਕਹਿੰਦੇ ਵੀ ਉਹ ਅਮਨ ਸਹਿਜ ਅਮਨ ਵਾਲੀ ਰੋ ਰਹੀ ਹੈਗੀ ਹੈ। ਮੈਂ ਚੈੱਕ ਕਰਕੇ ਕੀ ਹੋਇਆ, ਕਿਉਂ ਰੋ ਰਹੀ ਹੈਗੀ ਹੈ, ਚੈੱਕ ਕਰਦੇ ਹਾਂ ਹੁਣ ਉਹਨੂੰ ਕੀ ਉਹਦੇ ਢਿੱਡ 'ਚ ਪੀੜਾਂ ਪਈਆਂ ਹੈਗੀਆਂ।